ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਛੋਟੀ ਜਿਹੀ ਕੁੜੀ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ ਤੇ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਛੋਟੀ ਜਿਹੀ ਕੁੜੀ ਨੂੰ ਇਸ ਦੀ ਮੰਮੀ ਨੇ ਗੋਦੀ ਚੁੱਕਿਆ ਹੋਇਆ ਹੈ ਤੇ ਕੁੜੀ ਰੋ ਰੋ ਕੇ ਆਪਣੇ ਪਿਤਾ ਨਾਲ ਕੁਝ ਗੱਲਾਂ ਕਰਦੀ ਦਿਖਾਈ ਦੇ ਰਹੀ ਹੈ। ਅਸਲ ਵਿੱਚ ਇਸ ਕੁੜੀ ਦਾ ਸਕੂਲ ਵਿੱਚ ਪਹਿਲਾ ਹੀ ਦਿਨ ਹੁੰਦਾ ਹੈ ਤੇ ਇਹ ਕੁੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਕਿ ਤੁਸੀਂ ਮੈਨੂੰ ਜਲਦ ਹੀ ਸਕੂਲ ਲੈਣ ਆ ਜਾਇਓ। ਅੱਗੋਂ ਪਿਤਾ ਵੀ ਆਪਣੀ ਧੀ ਨੂੰ ਕਹਿੰਦਾ ਹੈ ਕਿ ਪੁੱਤ, ਮੈਂ ਤੈਨੂੰ ਜਲਦ ਹੀ ਸਕੂਲ ਲੈਣ ਆ ਜਾਵਾਂਗਾ। ਫਿਰ ਜਿਹੜੀ ਗੱਲ ਇਹ ਧੀ ਅੱਗੋਂ ਆਪਣੇ ਪਿਤਾ ਨੂੰ ਕਹਿੰਦੀ ਹੈ, ਉਸ ਨੂੰ ਸੁਣ ਕੇ ਸਾਰਿਆਂ ਦਾ ਹੀ ਹਾਸਾ ਨਿਕਲ ਜਾਂਦਾ ਹੈ। ਤੁਸੀਂ ਵੀ ਦੇਖੋ ਇਸ ਪਿਆਰੀ ਜਿਹੀ ਧੀ ਦੀ ਵੀਡੀਓ ਤੇ ਆਪਣੇ ਵਿਚਾਰ ਥੱਲੇ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ।
ਪਾਪਾ, ਚਲੋ ਚਲੀਏ, ਆਪਾਂ ਸਕੂਲ ਚਲੀਏ।
ਚੱਲ ਚਲਾ ਮੇਰਾ ਪੁੱਤ।
ਮੈਨੂੰ ਲੈਣ ਆ ਜੂਗੇ?
ਹਾਂ ਮੇਰਾ ਪੁੱਤ, ਫਿਰ ਰੋਵੋ ਨਾ ਤੁਸੀਂ, ਰੋਵੋ ਨਾ।
ਮੈਨੂੰ ਲੈਣ ਆ ਜੂਗੇ?
ਮੈਂ ਆਪਣੇ ਪੁੱਤ ਨੂੰ ਹੀ ਲੈਣ ਆਉਣਾ, ਹੋਰ ਮੇਰਾ ਹੈ ਕੌਣ ਇੱਥੇ?
ਅੱਛਾ, ਹੁਣ ਵੀਡੀਓ ਬੰਦ ਕਰ ਦੋ।
ਚਲੋ। ਕਰ ਦੇ।